ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਨੇ ਜੋ ਤੁਸੀਂ ਪਿਛਲੇ ਦਿਨਾਂ 'ਚ ਦੇਖ ਰਹੇ ਹੋ ਪੰਜਾਬ ਦੇ ਵਿੱਚ ਇੱਕ ਸਪੈਸ਼ਲ ਮਹਿੰਮ ਚਲਾਈ ਗਈ ਆ ਵਾਰ ਅਗੇਂਸਟ ਡਰੱਗਸ ਵਾਰ ਔਨ ਡਰੱਗਸ ਯੁੱਧ ਨਸ਼ਾ ਵਿਰੋਧ ਥੋੜੇ ਤੈਅ ਕੀਤਾ ਸਾਰੇ ਪੰਜਾਬ ਦੇ ਵਿੱਚ ਹੀ ਸਾਰੀ ਪੰਜਾਬ ਪੁਲਿਸ ਹੀ ਜਿੰਨੇ ਵੀ ਕੋਈ ਡਰਗ ਸਮਗਲਰਸ ਆ ਜਾਂ ਡਰਗ ਪੈਡਲਰਸ ਹੈਗੇ ਆ ਉਹਨਾਂ ਦੇ ਖਿਲਾਫ ਅਸੀਂ ਕੰਮ ਕਰ ਰਹੇ ਆ ਜਿੰਨੇ ਵੀ ਪਗੋੜੇ ਬੰਦੇ ਆ ਉਹਨਾਂ ਨੂੰ ਵੀ ਅਸੀਂ ਫੜ ਰਹੇ ਆ ਬਹੁਤ ਵਾਰ ਰਿਕਵਰੀਜ਼ ਹੋ ਰਹੀਆਂ ਆ ਔਰ ਇੱਥੋਂ ਤੱਕ ਜਿਹੜੇ ਇਹਨਾਂ ਨੇ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਆ ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋ ਰਿਹਾ ਹੈ ਅਸੀਂ ਆਪਣੇ ਅੰਮ੍ਰਿਤਸਰ ਡਿਸਟ੍ਰਿਕਟ ਚ ਬਾਰਡਰ ਰੇਂਜ ਦੇ ਵਿੱਚ ਔਰ ਪਟਾਲਾ ਗੁਰਦਾਸਪੁਰ ਚ ਵੀ अभी प्रॉपर्ट आइडेंटीफाई हैं, जिन्हों के खिलाफ अभी बहुत छेती एक्शन भी लवेंगे इस तहत एस एस पी साहब अमृतसर रूरल इन्होंने तो इन्हों टीम ने सीए अमृतसर दहाती की टीम ने कल बहुत वाला काम किया तेई किलो हैरोइन ट्वेंटी थ्री के जी हैरोइन ये रिकवर की गई है ਔਰ ਦੇਵੀदासਪੁਰੇ ਦਾ ਸਾਹਿਲਪ੍ਰੀਤ ਸਿੰਘ ਉਰਫ ਕਰਨ ਇਹ ਜਸਮੀਤ ਸਿੰਘ ਉਰਫ ਲੱਕੀ ਇਹ ਹਾਰਪੁਰ ਦਾ ਸਮਗਲਰ ਆ ਜੋ ਕਿ ਅਮਰੀਕਾ 베ਸ ਹੈ ਇਹਦੇ ਲਈ ਕੰਮ ਕਰਦਾ ਸੀ ਔਰ ਇਹਦੇ ਘਰੋਂ ਕਲ 23 ਕਿਜੀ ਹੈਰੋਇਨ ਰਿਕਵਰ ਕੀਤੀ ਗਈ ਆ ਜਿਸਮੀ ਸਿੰਘ ਔਰ ਫਲਕੀ ਪਹਿਲਾਂ ਵੀ ਬਹੁਤ ਸਾਰੇ ਮੁਕਦਮਿਆਂ ਵਿੱਚ ਨਾਮਜ਼ਦ ਆ 307 ਦੇ ਮੁਕਦਮੇ ਵੀ ਆ ਆਮਜ਼ੱਤ ਦੇ ਮੁਕਦਮੇ ਵੀ ਆ ਔਰ ਡਰੱਗਸ ਦੇ ਐਨਡੀ ਦੇ ਮੁਕਦਮੇ ਚ ਵੀ ਉਹ ਨਾਮਜ਼ਦ ਹੈ ਜੀ ਸੋ ਕਰਨ ਉਹਦੇ ਲਈ ਇਹ ਸਾਰੀ ਸਪਲਾਈ ਕਰਦਾ ਸੀ ਉਹਦੇ ਲਈ ਉਹਨੇ ਇਹ ਕਨਸਾਈਨਮੈਂਟ ਚੁੱਕੀ ਔਰ ਅੱਗੇ ਸਪਲਾਈ ਕਰਨੀ ਸੀਗੀ ਅਮ੍ਰਿਤਸਰ ਦਿਹਾਤੀ ਪੁਲਿਸ ਨੇ ਜਦੋਂ ਇਨਫੋਰਮੇਸ਼ਨ ਆਈ ਪੂਰੀ ਤਰ੍ਹਾਂ ਤੇ ਐਕਸ਼ਨ ਦੇ ਵਿੱਚ ਆਏ ਔਰ ਇਹ ਰਿਕਵਰੀ ਹੋਈ ਆ ਕਰਨ ਕੋਰਪ ਜਿਆ ਹੋਇਆ ਪਰ ਬਹੁਤ ਛੇਤੀ ਅਸੀਂ ਉਹਨੂੰ ਅਰੈਸਟ ਕਰ ਲਾਂਗੇ ਔਰ ਅੱਗੇ ਜੋ ਵੀ ਕਾਰਵਾਈ ਉਹਦੇ ਹੋਰ ਕਿੰਨੇ ਐਸੋਸੀਏਟਸ ਆ ਕਿੰਨੇ ਜਣੇ ਹੋਰ ਇਹਦੇ ਵਿੱਚ ਇਨਵੋਲ ਆ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਆ ਤਾਂ ਸਾਰਿਆਂ ਨੂੰ ਅਸੀਂ ਛੇਤੀ ਅਰੈਸਟ ਕਰਕੇ ਇਹਨਾਂ ਨੂੰ ਕਾਨੂੰਨ ਮੁਤਾਬਕ ਸਖਤ ਸਜ਼ਾ ਵੀ ਦਵਾਵਾਂਗੇ ਸਾਰੇ ਇਹ ਹਰੂ ਕਿੱਥੋਂ ਆਈ ਸੀ ਪਾਕਿਸਤਾਨ ਤੋਂ ਡਰੋਨ ਨਾਲ ਹੀ ਆਈ ਸੀ ਦਾ ਕਿਹੜੇ ਕੇਸ ਸੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਜਸਮੀਤ ਲੱਕੀ ਜੋ ਕਿ ਬਾਹਰ ਬੈਠਾ ਆ ਉਹ ਸਮਗਲਰ ਉਹ ਸਪਲਾਈ ਕਰਦਾ ਉਹ ਔਰ ਕਰਨ ਉਹਦਾ ਅੱਗੇ ਜਿਹੜਾ ਇੱਥੇ ਮੇਨ ਆਦਮੀ ਆ ਜਿਹੜਾ ਕਿ ਉਹਦੇ ਲਈ ਸਾਰਾ ਇਹ ਸਮਾਨ ਬਾਰਡਰ ਤੋਂ ਚੁੱਕ ਕੇ ਅੱਗੇ ਕਿਨੇ ਦੇਣਾ ਆ ਅ ਕਿਲਵਾਂਚ ਦੇਣਾ ਜਾਂ ਕਿਸੇ ਵੀ ਤਰੀਕੇ ਨਾਲ ਇਹ ਸਪਲਾਈ ਕਰਦਾ ਆ ਇਹ ਅੱਗੇ ਕਰਨ ਕਰਦਾ ਸੀ ਔਰ ਕਰਨ ਨੇ ਅੱਗੇ ਪੈਸੇ ਇਕੱਠੇ ਕਰਕੇ ਭੇਜਦਾ ਸੀ ਉਹਦੇ ਬਾਰੇ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਔਰ ਕਾਫੀ ਸਾਡੇ ਕੋਲ ਰਿਕਾਰਡ ਆ ਗਿਆ ਆ ਪਰ ਹੁਣ ਤੇ ਵੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਸਰ ਕਿੱਥੇ ਲੁਕਾ ਰਹੇ ਹੋ ਉਨੇ ਆਬੇ ਘਰ ਦੇ ਵਿੱਚ ਹੀ ਲੱਗ ਕਬੂਤਰ ਦਾ ਕੰਡੇ ਉਸ ਤੇ ਉਹ ਹੁਣ ਸਾਰਾ ਇਨਵੈਸਟੀਗੇਸ਼ਨ ਦਾ 파ਟ ਹੈ ਦੇ ਘਰ ਤੋਂ ਹੀ ਰਿਕਵਰ ਹੋਈ ਆ ਔਰ ਫਰਦਰ ਇਹਦੇ ਵਿੱਚ ਕਿੰਨੀ ਵਾਰੀ ਉਹਨੇ ਪਹਿਲਾਂ ਚੁੱਕੀ ਆ ਜੀ ਕਿਉਂਕਿ ਉਹ ਵੀ ਅਸੀਂ ਸਾਰਾ ਸਟੱਡੀ ਕਰ ਲਿਆ ਆ ਉਹਦੇ ਬਾਰੇ ਵੀ ਸਾਰਾ ਕੋਈ ਇਨਫੋਰਮੇਸ਼ਨ ਵੀ ਆ ਗਈ ਪੁਖਤਾ ਸਬੂਤ ਵੀ ਆ ਗਿਆ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਥੋਂ ਤੱਕ ਕਿ ਇਹ ਪੈਸੇ ਅੱਗੇ ਭੇਜਣ ਦਾ ਤਰੀਕਾ ਔਰ ਕਿਨੋ-ਕਿਨੋ ਦੇ ਰਿਆ ਸੀ ਉਹ ਵੀ ਸਾਡੇ ਹੁਣ ਇਹਦੀ ਇਨਵੈਸਟੀਗੇਸ਼ਨ ਸਾਡੇ ਅੱਗੇ ਆ ਗਿਆ ਔਰ ਬਹੁਤ ਛੇਤੀ ਸੀ ਉਹਨਾਂ ਨੂੰ ਅਰੈਸਟ ਕਰ ਕਰਨ ਦੇ ਖਿਲਾਫ ਪਹਿਲੇ ਕੋਈ ਪਰਚਾ ਹੈ ਕਰਨ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਂ ਹਲੇ ਤੱਕ ਕੋਈ ਪਰਚਾ ਉਹਦੇ ਖਿਲਾਫ ਸਾਨੂੰ ਨਹੀਂ ਨਿਕਲਿਆ ਬਟ ਜਿਹੜਾ ਲੱਕੀ ਆ ਉਹਦੇ ਖਿਲਾਫ ਕਾਫੀ ਮੁਕਦਮੇ ਆ ਜਸਮੀਤ ਲੱਕੀ ਜਿਹਦੇ ਬਾਰੇ ਦੱਸਿਆ ਸੀ ਉਹਦੇ 'ਚ 307 ਦੇ ਵੀ ਆਰਮਜ਼ ਐਕਟ ਦੇ ਵੀ ਔਰ ਐਨਡੀਪੀਐਸ ਐਕਟ ਦੇ ਵੀ ਲ ਕਰਨ ਦੀ ਏਜ ਕਿੰਨੀ ਆ ਜੀ ਰਾਉਂਡ 24 25 ਹੰਦ ਤੱਕ ਰਿਹਾ। ਤੇ ਇੱਕ ਵੀਡੀਓ ਆ ਰਹੀ ਲਈ ਪਰ ਕੌਨਸਿੰਗ ਪੰਨੂ ਦੀ ਜਿੰਨ ਸ਼ਕਾਉਂ ਫੈਕਟਰੀ ਰੇਟੀ ਗਈ ਔਰ ਬੱਚਾ ਨੂੰ ਦਲ ਰਸਤੇ ਪਾਇਰ ਸਵਾਲ ਲੱਗਦੀ ਡਿਮਾਂਡ ਕੀਤੀ ਗਈ ਕਿ ਫੂਲਸ ਜੁਆਇਨ ਕਰੋ। ਇਹਦੇ ਬਾਰੇ ਮੈਂ ਤੁਹਾਨੂੰ ਇਹ ਹੀ ਕਹੂੰਗਾ ਕਿ ਜਿਹੜੇ ਪੰਜਾਬ ਦੇ ਨੌਜਵਾਨਾਂ ਇਹੋ ਜਿਹਿਆਂ ਬੰਦਿਆਂ ਤੋਂ ਗਰੇਜ਼ ਕਰਨ ਜਿਹੜੇ ਕਿ ਉਹਨਾਂ ਨੂੰ ਗਲਤ ਰਾਹੇ ਲੈ ਕੇ ਜਾਂਦੇ ਆ ਪੰਜਾਬ ਸਾਡਾ ਪੰਜਾਬ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ। ਇਸੋ ਤੱਕ ਦੇ ਸੈਟ ਦੀ ਗੱਲ ਹੈ ਇਹ ਪੰਜਾਬ ਪੁਲਿਸ ਦਾ ਜਿਹੜਾ ਇਤਿਹਾਸ ਹੈ ਉਹ ਸਨਹਿਰੀ ਇਤਿਹਾਸ ਹੈ ਕੁਰਬਾਨੀਆਂ ਦਾ ਸੋ ਉਹ ਪੰਜਾਬ ਪੁਲਿਸ ਹਮੇਸ਼ਾ ਇਸ ਚੀਜ਼ ਲਈ ਤਿਆਰ ਆ ਔਰ ਪੰਜਾਬ ਪੁਲਿਸ ਆਪਣੀਆਂ ਜਾਨਾਂ ਵਾਰ ਕੇ ਵੀ ਆਪਣੇ ਪੰਜਾਬ ਨੂੰ ਆਪਣੇ ਦੇਸ਼ ਨੂੰ ਸੁਰੱਖਿਅਤ ਰੱਖੂਗੀ ਅਸੀਂ ਇਹਦੇ ਲਈ ਵਚਨਬੱਧ ਆ ਕਿ ਇਹ ਸਾਡੇ ਲਈ ਇੱਕ ਸਵਾਏ ਮਜ਼ਾਕ ਤੋਂ ਅਗਰ ਕੁਝ ਨਹੀਂ ਹੈ ਸਰ ਭਵਤਵੰਤ ਕਾਨੂੰਨ ਨੂੰ ਕੋ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣਾ ਵੀ ਪਤਾ ਪਾਜਿਆ ਜਾ ਸਾਡਾ ਸਾਡਾ ਮੈਸੇਜ ਸਾਡਾ ਕੰਮ ਹੁੰਦਾ ਜੀ ਅਸੀਂ ਆਪਦੇ ਕੰਮ ਦੇ ਜ਼ਰੀਏ ਜਿੰਨੇ ਵੀ ਕੋਈ ਗਲਤ ਅਨਸਰ ਕੋਈ ਇਸ਼ਾਰਾਤੀ ਅਨਸਰ ਆ ਉਹਨਾਂ ਨੂੰ ਅਸੀਂ ਆਪਦਾ ਮੈਸੇਜ ਦੇਨੇ ਆਂ ਔਰ ਬੜਾ ਸਟਰੋਂਗ ਮੈਸੇਜ ਦਿੰਦੇ ਆਂ ਸਰ ਉਹ ਆвре ਪੰਜਾਬ ਦੇ ਬਾਕੀ ਨੌਜਵਾਨ ਨੇ ਜਿਹਨਾਂ ਨੂੰ ਗੈਂਗਸਟਰ ਆਖਰੀ ਪੁਲਿਸ ਵਾਲਾ ਦੇ ਝੂਠੇ ਵੀ ਕਾਵਲੇ ਬਣਾਇਆ ਜਾ ਰਹੇ ਕੋਈ ਝੂਠਾ ਮੁਕਾਬਲਾ ਨਹੀਂ ਹੈ ਜੀ ਜੋ ਕੁਝ ਵੀ ਆ ਕਾਨੂੰਨ ਦੇ ਮੁਤਾਬਕ ਹੋ ਰਿਹਾ ਆ ਜੇਰੋਂ ਕੋਈ ਪੁਲਿਸ ਪਾਰਟੀ ਤੇ ਅਟੈਕ ਕਰੂਗਾ ਤਾਂ ਪਲੀਜ਼ ਪਾਰਟੀ ਨੇ ਵੀ ਸੈਲਫ ਪ੍ਰੋਟੈਕਸ਼ਨ ਆਪਣੀ ਸੁਰੱਖਿਆ ਆਪਣੇ ਰੱਖਿਆ ਲਈ ਕਰਨਾ ਹੀ ਹੈ ਕੋਈ ਝੂਠਾ ਮੁਕਾਬਲਾ ਨਹੀਂ ਹੈ ਪਰ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਜ਼ਰੂਰ ਅਪੀਲ ਕਰੂੰਗਾ ਕਿ ਜਿਹੜੇ ਜੋ ਸ਼ਰਾਰਤੀ ਅੰਸਰ ਬਾਹਰ ਬੈਠੇ ਆ ਉਹਨਾਂ ਨੇ ਇਹ ਗੱਲਾਂ ਵਿੱਚ ਨਾ ਆਉਣ ਅਸੀਂ ਆਪਣਾ ਪੰਜਾਬ ਆਪਣਾ ਦੇਸ਼ ਅਸੀਂ ਆਪਣਾ ਬਚਾ ਕੇ ਚੰਗਾ ਸਖਾਵਾਂ ਮਾਹੌਲ ਇੱਥੇ ਮੇਨਟੇਨ ਰੱਖਾਈ ਜੀਵਨ ਕਉਦੀ ਦੀ ਕਉ ਤਮ ਜੀ ਆਇਆਂ ਨੂੰ ਪ੍ਰਧਾਨ ਦੀ ਚੋਣ ਹੁੰਦਾ ਹੈ ਜੇ ਨਹੀਂ ਮੈਂ ਉਹਦੇ ਬਾਰੇ ਨਹੀਂ ਪਤਾ ਹੈ ਸਰ ਅਚਰੰਗੀ ਗੱਲ ਕਰੀਏ ਤੇ ਕਰਨ ਕੋਈ ਵੱਖਰਾ ਕੋਈ ਕੰਮ ਕਰਦਾ ਸੀ ਜਾਂ ਕੇਦੀਵਾਰੀ ਦਾ ਹੀ ਕੰਮ ਕਰਦਾ ਹੈ ਕਰਨ ਦਾ ਕਿਉਂਕਿ ਕੱਲ ਰਾਤ ਹੀ ਅਸੀਂ ਸਾਰੀ ਇਹ ਗਵਰੀ ਹੋਈ ਹੈ ਜੀ ਔਰ ਕਰਨ ਦਾ ਅਸੀਂ ਸਾਰਾ ਚੈੱਕ ਕਰਾਂਗੇ ਪਿਛੋਕੜ ਕਰੋ ਤੋਂ ਇਹਦੇ ਵਿੱਚ ਹੈ ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਸਾਨੂੰ ਕਾਫੀ ਜ਼ਿਆਦਾ ਲੀਡਸ ਮਿਲਿਆ ਆ ਕਿ ਇਹ ਹੋਰ ਕਿੰਨਾਂ ਨੂੰ ਸਪਲਾਈ ਕਰਦਾ ਸੀ ਔਰ ਇਥੋਂ ਤੱਕ ਕਿ ਫਾਈਨੈਂਸ਼ੀਅਲ ਟ੍ਰੇਲਸ ਵੀ ਅਸੀਂ ਚੈੱਕ ਕਰ ਲਿਆ ਹੈ ਉਹਨਾਂ ਤੇ ਵੀ ਅਸੀਂ ਪ੍ਰੋਪਰਲੀ ਅਸੀਂ ਹੁਣ ਛੇਤੀ ਐਕਸ਼ਨ ਲਗਾਉਂਗਾ